ਨਲਾਇਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਲਾਇਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੂੜੇ ਦਾ ਡੰਪ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ।
ਸਾਨੂੰ ਜੀ ਵਿਸ਼ਵਾਸ ਐਂ ਦਿਵਾਉਂਦੇ ਨੇ ਵੀ ਕੂੜਾ ਨਹੀਂ ਇੱਥੇ ਆਊਗਾ, ਵੀ ਕੂੜਾ ਅਸੀਂ ਜਿੱਥੇ ਮਰਜ਼ੀ ਸਿੱਟੀਏ। ਵੀ ਸਾਡੀ ਇਹੀ ਸਮੱਸਿਆ ਜੀ, ਸਾਡੇ ਕੋਲੇ ਕੂੜਾ ਨਾ ਆਵੇ, ਅਸੀਂ ਬਹੁਤ ਦੁਖੀ ਹਾਂ। ਬਸ ਸਾਡੇ ਬੱਚੇ ਵੀ ਨਿੱਕੇ ਨਿੱਕੇ ਨੇ, ਸਾਨੂੰ ਸਾਹ ਦੀ ਪ੍ਰੋਬਲਮ ਸਭ ਨੂੰ, ਮੱਖੀਆਂ ਕੱਖੀਆਂ ਬਹੁਤ ਔਖੀਆਂ, ਇੱਥੇ ਬਹੁਤ ਮੌਤਾਂ ਹੋ ਗਈਆਂ ਜੀ ਸਾਡੀ ਤਾਂ ਗਲੀ 'ਚ। ਤੇ ਵੀ ਅਫਸਰ ਸਾਨੂੰ ਹੁਣ ਵੀ ਇਹੀ ਵਿਸ਼ਵਾਸ ਦੇ ਕੇ ਗਏ ਨੇਗੇ ਵੀ ਕੂੜਾ ਇੱਥੇ ਹੁਣ ਆਉਂਦਾ ਨਹੀਂ ਜੀ। ਇਹੀ ਸਾਡੀ ਬੇਨਤੀ ਹੈ, ਬਸ ਸਾਡੀ ਇਹੀ ਮੰਗ ਹੈ। ਅਸੀਂ ਉਹਦੇ ਕੂੜਾ ਆਪਦਾ ਧਰਨਾ ਚੱਕਾਂਗੇ ਜਿੱਦੇ ਸਾਡਾ ਕੂੜਾ ਬਾਹਰ ਜਾਣ ਲੱਗ ਗਿਆ।
ਪਹਿਲੀ ਗੱਲ ਤਾਂ ਇਹ ਧਰਨਾ ਅੱਜ ਮਹੀਨਾ ਟੱਪ ਗਿਆ ਲਗਭਗ। ਦੁੱਖ ਇਸ ਗੱਲ ਦਾ ਹੈ ਵੀ ਤਿੰਨ ਵਾਰਡ ਤੇ ਇਲੈਕਸ਼ਨ ਈਅਰ ਲਗਭਗ ਅੱਗੇ ਆ ਰਿਹਾ। ਤਿੰਨ ਵਾਰਡ ਇੰਨੇ ਦੁਖੀ ਨੇ ਜਿਸ 'ਚ ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਵੱਡੇ ਉਮਰ ਦੇ ਵਿਅਕਤੀ ਬਹੁਤ ਬੁਰੀ ਤਰ੍ਹਾਂ ਬਿਮਾਰ ਨੇ। ਤਿੰਨ ਚਾਰ ਵਾਰੀ ਵਾਅਦੇ ਹੋਏ। ਪਹਿਲਾਂ ਮੌਜੂਦਾ ਸਰਕਾਰ ਦੇ ਨੁਮਾਇੰਦੇ ਕਹਿੰਦੇ ਜੀ ਇੱਥੇ ਪਾਰਕ ਬਣ ਜੂ, ਫਾਇਰ ਬ੍ਰਿਗੇਡ ਬਣ ਜੂ, ਉਹ ਗੱਲ ਚੱਲੀ ਗਈ। ਮੁੜ ਕੇ ਫਿਰ ਕਹਿੰਦੇ ਸੈਗਰੀਗੇਟ ਸਹੀ ਕਰਕੇ ਅਸੀਂ ਚੱਕ ਦਿਆਂਗੇ, ਉਹ ਗੱਲ ਨਿਬੜਦੀ ਰਹੀ। ਫਿਰ ਕਹਿੰਦੇ ਜੀ ਅਸੀਂ ਹੋਰ ਕਿਤੇ ਲਾ ਕੇ ਡੰਪ ਲਾ ਲਾਂਗੇ। ਫਿਰ ਇੱਕ ਮਿਊਨਿਸਪਲ ਕਮੇਟੀ ਮਤਾ ਪਾਇਆ ਗਿਆ, ਫਿਰ ਉਹਨੂੰ ਕੈਂਸਲ ਕਰਨ ਦੀ ਕਵਾਇਦ ਕਰਾਈ ਗਈ, ਮਤੇ 'ਚ ਵੀ ਇਸ ਵੀ ਡੰਪ ਬਾਹਰ ਕਰਨਾ। ਅੱਜ ਉਸੇ ਲੜੀ 'ਚ ਅਫੀਸਰ ਸਾਹਿਬਾਨ, ਨਾਇਬ ਤਹਿਸੀਲਦਾਰ ਤੇ ਬਾਕੀ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਆਏ ਸੀ। ਉਹ ਇਹ ਗੱਲ ਕਹਿੰਦੇ ਸੀ ਵੀ ਸਾਨੂੰ ਕੁਝ ਟਾਈਮ ਲਈ ਉਰੇ ਜਗ੍ਹਾ ਸਿੱਟਣ ਲਈ ਦੇ ਦਿਓ ਵੀ ਅਸੀਂ ਇੰਨੇ ਉਹ ਕਰ ਦਾਂਗੇ। ਜਿੰਨੀ ਸੰਗਤ ਇਕੱਠੀ ਸੀ, ਧਰਨੇ ਦੇ ਸਾਰੇ ਬੰਦੇ ਤੇ ਚੁਣੇ ਹੋਏ ਨੁਮਾਇੰਦੇ ਸੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਕੋਈ ਵੀ ਇਸ ਕਿਸਮ ਦੀ ਉਹ ਨਹੀਂ ਕਰਦੇ ਵੀ ਤੁਸੀਂ ਇਹਦੇ ਸਿੱਟਦੇ ਹੋ ਸਮਾਨ ਜਾਂ ਗੰਦਮੰਦ ਸਿੱਟੋ ਤੇ ਧੱਕੇ ਨਾਲ ਮੁੜ ਕੇ ਉਹ ਕੰਮ ਫੇਰ ਸਟਾਰਟ ਹੋ ਜੇ। ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਆਉਂਦੇ ਕੁਝ ਟਾਈਮ 'ਚ ਅਸੀਂ ਹਰ ਹਾਲਤ ਵਧੀਆ ਤਰੀਕੇ ਨਾਲ ਵੀ ਇੱਕ ਜਗ੍ਹਾ ਸਰਕਾਰੀ ਦੇਖ ਕੇ ਉਹਦੀ ਚਾਰ ਦੀਵਾਰੀ ਕਰਕੇ ਅਸੀਂ ਤੁਹਾਨੂੰ ਦੱਸ ਦਾਂਗੇ, ਉਸ ਤੋਂ ਬਾਅਦ ਤੁਸੀਂ ਆਪਣਾ ਧਰਨਾ ਸਮਾਪਤ ਕਰ ਦਿਓ। ਉਹਨੇ ਅੱਜ ਉਹ ਇਸ ਗੱਲ 'ਚ ਵਿਸ਼ਵਾਸ ਦਿਵਾ ਕੇ ਗਏ ਆ। ਦੇਖੋ ਕਿੰਨੀ ਕੁ ਗਾਹਾਂ ਗੱਲ ਸਹੀ ਉਤਰਦੀ ਹੈ, ਇਹ ਤਾਂ ਹੁਣ ਉਹੀ ਜਾਣਦੇ ਨੇ। ਦੂਜੀ ਗੱਲ, ਅਸੀਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਵੇਂ ਪਿੱਛੇ ਅਸੀਂ ਰੂਮਰਾਂ ਸੁਣੀਆਂ ਨੇ, ਖਬਰਾਂ ਸੁਣੀਆਂ ਧੱਕਾ ਵਧੀਕੀ ਵਾਲੀਆਂ, ਵੀ ਉਹ ਨਾ ਤਾਂ ਅਸੀਂ ਚੱਲਣ ਦੇਣੀ ਹੈ, ਨਾ ਕਿਸੇ ਵੀ ਲੈਵਲ ਤੇ ਕਿਸੇ ਇਨਸਾਨ ਨਾਲ ਇਹ ਧੱਕਾ ਹੋਣ ਦੇਣਾ। ਰਾਜਨੀਤਿਕ ਧਿਰ ਜਿਹੜੀ ਮੌਜੂਦਾ ਸਰਕਾਰ ਦੀ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਕਿਤੇ ਨਾ ਕਿਤੇ ਇਹਨਾਂ ਦੇ ਜਿਹੜਾ ਇਹ ਦੁੱਖ ਤਕਲੀਫ ਹੈ ਉਹਨੂੰ ਸੁਣਨ ਦੀ ਬਜਾਏ ਤਾਰਪੀਡੋ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਆਪਦਾ ਹੱਕ ਹੀ ਹੈ ਇੱਕ ਬੰਦੇ ਦਾ ਘੱਟੋ ਘੱਟ ਰੋਟੀ ਖਾਣੀ, ਸਵਸਥ ਰੋਟੀ ਖਾਣੀ, ਕੋਈ ਮਾੜੀ ਗੱਲ ਤਾਂ ਹੈ ਨਹੀਂ ਕਿ ਆਪਣੇ ਬਾਹਰ ਮੂਹਰੇ ਕੋਈ ਕੂੜੇ ਦੇ ਚਾਰ ਟਰਾਲੇ ਹੇਠ ਆਪਣੇ ਤੋਂ ਬਰਦਾਸ਼ਤ ਨਹੀਂ ਹੁੰਦੀਆਂ। ਬਾਹਰ ਤਾਂ ਸਾਰੇ ਸ਼ਹਿਰ ਦਾ ਕੂੜਾ ਆ ਕੇ ਡਿੱਗਦਾ, ਤੇ ਇਹਨਾਂ ਦੇ ਕੀ ਹਾਲਾਤ ਨੇ ਇਹਨਾਂ ਦੇ, ਉਹ ਬੜੇ ਗੰਭੀਰ ਬਣੇ ਹੋਏ ਨੇ। ਇਸ ਗੱਲ ਲਈ ਬੇਨਤੀ ਕਰਦੇ ਹਾਂ ਵੀ ਇਸ ਨੂੰ ਜਲਦੀ ਤੋਂ ਜਲਦੀ ਬੜਾ ਸੰਜੀਦਾ ਲੈ ਕੇ ਪ੍ਰਸ਼ਾਸਨ ਤੇ ਸਾਰੀਆਂ ਧਿਰਾਂ ਰਲ ਮਿਲ ਕੇ ਇਹਨੂੰ ਆਪਾਂ ਲੋਕਾਂ ਨੂੰ ਨਿਜਾਤ ਦਵਾਈਏ।
ਤਹਿਸੀਲਦਾਰ ਸਾਹਿਬ ਆਏ ਸੀ, ਉਹਨਾਂ ਨੇ ਵਿਸ਼ਵਾਸ ਸਾਨੂੰ ਇਹੀ ਦਵਾਇਆ ਵੀ ਅਸੀਂ ਜਲਦੀ ਕੋਈ ਹੋਰ ਜਗ੍ਹਾ ਦਾ ਅਰੇਂਜਮੈਂਟ ਕਰਦੇ ਹਾਂ। ਪਰ ਅਸੀਂ ਕਿਹਾ ਸੀ ਵੀ ਜੇ ਵੈਸੇ ਹੀ ਪ੍ਰਸ਼ਾਸਨ ਨੇ ਧੱਕਾ ਕਰਨਾ ਤਾਂ ਤੁਹਾਡੀ ਮਰਜ਼ੀ ਆ, ਪਰ ਇੱਥੇ ਅਸੀਂ ਕੂੜਾ ਨਹੀਂ ਡਿੱਗਣ ਦਿੰਦੇ। ਹੋਰ ਕੋਈ ਜਗ੍ਹਾ ਦੇਖ ਕੇ ਲੀਜ਼ ਤੇ ਲਓ ਜਾਂ ਜਿਵੇਂ ਵੀ ਤੁਹਾਨੂੰ ਕੋਈ ਸੈੱਟ ਬਹਿੰਦਾ, ਕਿਉਂਕਿ ਇਹ ਕੂੜਾ ਕੋਈ ਪਹਿਲਾਂ ਤਾਂ ਇੱਥੇ ਡਿੱਗਦਾ ਨਹੀਂ ਸੀਗਾ, ਇਹ ਡੇਢ ਕੁ ਸਾਲ ਦੇ ਡਿੱਗਣ ਲੱਗੇ ਨੇ ਇੱਥੇ। ਬਸ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰੀ ਹੈ, ਉਹਨਾਂ ਨੇ ਬੜੇ ਬਹੁਤ ਪਿਆਰ ਨਾਲ ਗੱਲ ਸੁਣੀ ਹੈ ਸਾਡੀ। ਅਸੀਂ ਸਾਰੇ ਮੁਹੱਲਾ ਵਾਸੀਆਂ ਨੇ, ਵਾਰਡ ਵਾਸੀਆਂ ਨੇ ਇਹੀ ਬੇਨਤੀ ਕਰੀ ਹੈ ਵੀ ਕੂੜਾ ਇੱਥੇ ਨਾ ਡੇਗੋ ਜੀ, ਜਦੋਂ ਤੁਸੀਂ ਕਿਤੇ ਹੋਰ ਹੱਲ ਕਰ ਲਓਗੇ। ਇਹ ਮੁਹੱਲਾ ਵਾਸੀ ਤੇ ਵਾਰਡ ਵਾਸੀ ਕਹਿੰਦੇ ਅਸੀਂ ਆਪਣਾ ਧਰਨਾ ਖੁਦ ਚੱਕ ਲਾਂਗੇ।
ਹੁਣ ਤੁਹਾਨੂੰ ਵਿਸ਼ਵਾਸ ਕੀ ਦਵਾ ਕੇ ਗਏ ਨੇ, ਕਿਉਂਕਿ ਉਹ ਕਿੱਥੇ ਜਗ੍ਹਾ ਤੁਹਾਨੂੰ ਦੱਸਿਆ ਉਹਨੇ ਵੀ ਕਿੱਥੇ ਤੱਕ ਸਿੱਟਿਆ ਜਾਏਗਾ ਕੂੜਾ?
ਇਹ ਕਹਿੰਦੇ ਨੇ ਵੀ ਕੋਈ ਨਗਰ ਕੌਂਸਲ ਦੀ ਜਗ੍ਹਾ ਪਈ ਹੈ ਵੀ, ਪਰ ਕੇਸ ਚੱਲ ਰਹੇ ਨੇ, ਪਰ ਸਾਨੂੰ ਵੀ ਕਹਿੰਦੇ ਵੀ ਸਾਨੂੰ ਕੋਈ ਮਿਲਿਆ ਆਰਡਰ ਉੱਪਰੋਂ ਵੀ ਅਸੀਂ ਵੀ ਜਗ੍ਹਾ ਦਾ ਕਰ ਰਹੇ ਹਾਂ ਹੱਲ। ਹੁਣ ਉਹ ਦੇਖੋ ਇਹਨਾਂ ਨੂੰ ਕੀ ਮਿਲਿਆ ਕੀ ਨਾ ਜੀ।
ਅੱਗੇ ਛੱਬੀ ਜਨਵਰੀ ਦਾ ਵੀ ਤੁਸੀਂ ਟਾਈਮ ਦਿੱਤਾ ਹੋਇਆ, ਨੇੜੇ ਆ ਰਹੀ ਆ, ਅਗਰ ਕੋਈ ਛੱਬੀ ਜਨਵਰੀ ਤੱਕ ਹੱਲ ਨਹੀਂ ਨਿਕਲਦਾ ਫਿਰ ਅੱਗੇ ਕਦਮ ਤੁਹਾਡਾ ਕੀ ਹੋਏਗਾ?
ਦੇਖੋ, ਛੱਬੀ ਜਨਵਰੀ ਤੱਕ ਜੇ ਹੱਲ ਕੋਈ ਨਾ ਨਿਕਲਿਆ, ਜਿਵੇਂ ਵਾਰਡ ਵਾਸੀਆਂ ਦੀ ਸਹਿਮਤੀ ਹੋਊਗੀ ਅਸੀਂ ਉਸੇ ਤਰ੍ਹਾਂ ਦੇਖੋ ਵੀ ਜਾਂ ਕੋਈ ਰੋਸ ਮਾਰਚ ਜਾਂ ਸ਼ਹਿਰ ਦੇ ਵਿੱਚ ਜੋ ਵੀ ਇਹ ਇਹਨਾਂ ਦਾ ਹੁਕਮ ਹੋਊਗਾ ਵਾਰਡ ਵਾਸੀਆਂ ਦਾ, ਉਵੇਂ ਇਸ ਤਰ੍ਹਾਂ ਨਾਲ ਸਹਿਮਤ ਹਾਂ ਜੀ ਇਹਨਾਂ।
ਈਓ ਸਾਹਿਬ ਦਾ ਤਾਂ ਜੀ ਕੋਈ ਵਿਸ਼ਵਾਸ ਮਤਲਬ ਹੈ ਨਹੀਂ ਗਾ ਜੀ। ਕਾਰਨ ਕੀ ਆ, ਉਹ ਤਾਂ ਇੱਥੇ ਕੁਛ ਦਿਨਾਂ ਦੀ ਮੁਹਲਤ ਮੰਗਣ ਆਏ ਸੀਗੇ। ਜਿਵੇਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਵਾਰ-ਵਾਰ ਵਾਅਦਾ ਖਿਲਾਫੀ ਕੀਤੀ ਹੈਗੀ ਤੇ ਵਾਰ-ਵਾਰ ਉਹਨਾਂ ਦੇ ਕਹਿਣ ਦੇ ਉੱਤੇ ਇੱਥੇ ਜਿਹੜਾ ਹੈਗਾ ਗਾ ਉਹ ਕੂੜਾ ਸਿੱਟਦਾ ਸਿੱਟਿਆ ਜਾ ਰਿਹਾ। ਤਾਂ ਜਦੋਂ ਪਹਿਲਾਂ ਲੀਜ਼ ਤੇ ਲੈਤੀ ਗਈ ਸੀ ਜਗ੍ਹਾ ਤੇ ਹੁਣ ਦੁਬਾਰਾ ਲੀਜ਼ ਤੇ ਲੈਣ ਦੇ ਵਿੱਚ ਉਹਨਾਂ ਨੂੰ ਕੀ ਹਰਜ ਹੈਗਾ? ਤਾਂ ਉਹ ਇੱਥੇ ਇੱਕ ਜਗ੍ਹਾ ਖਾਲੀ ਦੇਖ ਕੇ ਸਰਕਾਰੀ ਤਾਂ ਉਹ ਇੱਥੇ ਸਿੱਟਣ ਉਹਨਾਂ ਨੇ ਸ਼ੁਰੂ ਕਰਤਾ ਤੇ ਅੱਜ ਤੁਸੀਂ ਦੇਖੋ ਵੀ ਇੱਥੇ ਪਹਾੜ ਆ ਜਿਹੜੇ ਕੂੜੇ ਦੇ ਉਹ ਬਹੁਤ ਜ਼ਿਆਦਾ ਬਣ ਗਏ। ਤਾਂ ਜਿਹੜੇ ਵਾਰਡ ਵਾਸੀ ਸੀ ਉਹਨਾਂ ਤੇ ਰੋਸ਼ ਆਇਆ। ਅੱਜ ਤੋਂ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਵੀ ਇੱਥੇ ਧਰਨਾ ਲੱਗਿਆ ਸੀ, ਉਦੋਂ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਕਿ ਜੇ ਅਸੀਂ ਜਲਦੀ ਇਸ ਨੂੰ ਅਸੀਂ ਚੱਕਾਂਗੇ। ਤਾਂ ਉਹ ਅੱਜ ਤਕਰੀਬਨ ਅੱਠ ਦਸ ਮਹੀਨੇ ਤੋਂ ਬਾਅਦ ਫਿਰ ਅੱਜ ਦੁਬਾਰਾ ਯਾਨੀ ਕਿ ਜਿਹੜੇ ਹੈਗੇ ਨੇਗੇ ਵਾਰਡ ਵਾਸੀ, ਉਹਨਾਂ ਨੇ ਅੱਜ ਚੌਂਤੀਵਾਂ ਦਿਨ ਹੈ ਜਿਹੜਾ ਉਹਨਾਂ ਨੂੰ ਅੱਜ ਹੋ ਚੁੱਕਿਆ ਹੈਗਾ ਧਰਨੇ ਦੇ ਉੱਤੇ। ਤਾਂ ਅੱਜ ਤਹਿਸੀਲਦਾਰ ਸਾਹਿਬ ਆਏ ਸੀਗੇ ਜੀ ਤੇ ਉਹ ਕਹਿੰਦੇ ਜੀ ਕੋਈ ਜਗ੍ਹਾ ਖਾਲੀ ਯਾਨੀ ਕਿ ਅਸੀਂ ਕਰਵਾਵਾਂਗੇ ਜੀ, ਛਡਵਾਵਾਂਗੇ ਜੀ ਤੇ ਸ਼ਿਫਟ ਕਰਾਂਗੇ ਤੇ ਕੁਛ ਟਾਈਮ ਵਾਸਤੇ ਮਾਹੌਲ ਸਾਨੂੰ ਹੋਰ ਦੇ ਦਿਓ। ਤਾਂ ਸਾਰੇ ਵਾਰਡ ਵਾਸੀਆਂ ਨੇ ਮਨਾ ਕਰਤਾ ਜੀ ਤੇ ਅੱਜ ਫਿਰ ਉਹੀ ਧਰਨਾ ਜਿਹੜਾ ਉਹ ਉਸੇ ਤਰ੍ਹਾਂ ਬਰਕਰਾਰ ਹੈਗਾ। ਤੇ ਇਹੀ ਉਹ ਕਹਿੰਦੇ ਅਸੀਂ ਜਲਦੀ ਛਡਵਾ ਲਾਂਗੇ ਤੇ ਜਲਦੀ ਅਸੀਂ ਕੂੜਾ ਜਿਹੜਾ ਹੈਗਾ ਉਹ ਅਸੀਂ ਹੋਰ ਕਿਤੇ ਸਿੱਟਣਾ ਸ਼ੁਰੂ ਕਰ ਦਾਂਗੇ, ਇਹ ਸਾਨੂੰ ਕਹਿ ਕੇ ਗਏ ਨੇ।
ਤੁਹਾਨੂੰ ਕੀ ਲੱਗਦਾ ਜੀ ਹੁਣ ਤੱਕ ਜਿਹੜਾ ਚੌਂਤੀ ਪੈਂਤੀ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ, ਵੀ ਇਸ ਦੇ ਡੰਪ ਦੇ ਉੱਤੇ ਰਾਜਨੀਤੀ ਖੇਡੀ ਜਾ ਰਹੀ ਹੈ ਜਾਂ ਇਹਨੂੰ ਕੋਈ ਕੋਈ ਹੱਲ ਕਰਨ ਦਾ ਕੋਈ ਨਹੀਂ, ਲੀਡਰ ਕਿਉਂ ਨਹੀਂ ਉਹ ਕਰ ਰਿਹਾ ਗੱਲ?
ਹਾਂਜੀ, ਸਰ, ਰਾਜਨੀਤੀ ਹੀ ਖੇਡੀ ਜਾ ਰਹੀ ਹੈ ਲੋਕਾਂ ਨੂੰ ਦੁਖੀ ਕਰਕੇ। ਸ਼ਾਇਦ ਜਿਹੜੀ ਮੌਜੂਦਾ ਇਸ ਟਾਈਮ ਕਾਜ ਕਾਬਜ ਨੇਗੇ ਜੀ, ਇੱਕ ਤਰ੍ਹਾਂ ਦੇ ਲੋਕ ਨੇ ਜਿਹੜੇ, ਠੀਕ ਹੈ ਜੀ, ਉਹ ਚਾਹੇ ਨਗਰ ਕੌਂਸਲ ਤੇ ਨੇ, ਚਾਹੇ ਜੀ ਉਹ ਸਾਡੇ ਹਲਕਾ ਵਿਧਾਇਕ ਨੇਗੇ ਜੀ, ਉਹਨਾਂ ਨੂੰ ਮਜ਼ਾ ਜਿਹਾ ਆ ਰਿਹਾ ਹੈਗਾ ਜੀ ਇਸ ਤਰ੍ਹਾਂ ਕਰਕੇ ਜੀ। ਉਹ ਹਰ ਵਾਰ ਉਹਨਾਂ ਦੀ ਤੁਸੀਂ ਕੋਈ ਵੀ ਤੁਸੀਂ ਵੀ ਇੰਟਰਵਿਊ ਕਰਕੇ ਆਉਣੇ ਹੋ ਕਿ ਉਹ ਦੋ ਐਮਸੀਆਂ ਦੇ ਉੱਤੇ ਯਾਨੀ ਕਿ ਸਿੱਟਦੇ ਨੇਗੇ ਜੀ, ਸੋਲਾਂ ਵਾਰਡ ਵਾਲਾ ਜੀ, ਅਠਾਰਾਂ ਵਾਰਡ ਵਾਲਾ ਜੀ ਉੱਥੇ ਕਰ ਰਿਹਾ। ਇਹ ਲੋਕ ਨਹੀਂ ਦੇਖਦੇ ਕਿ ਸਿਰਫ ਦੋ ਐਮਸੀ ਦਾ ਹੀ ਵਾਰਡ ਹੈਗੀ, ਇਹ ਸਾਰੇ ਲੋਕ ਦੁਖੀ ਨੇ। ਅੱਜ ਤੁਸੀਂ ਦੇਖੋ ਜੀ ਇੱਥੇ ਦੋ ਸੌ ਢਾਈ ਸੌ ਤੋਂ ਉੱਪਰ ਬੰਦਾ ਆਏਗਾ, ਕੀ ਇਹ ਸਾਡੇ ਬਹਿਕਾਵੇ ਦੇ ਉੱਤੇ ਆਏ ਨੇਗੇ ਜੀ?
ਔਰ ਇਸ ਤੋਂ ਪਹਿਲਾਂ ਇਹ ਜਿਹੜਾ ਹੈਗਾ ਡੰਪ, ਇਹ ਪੁਰਾਣਾ ਨਹੀਂ ਹੈਗਾ। ਉਹ ਇਹਨਾਂ ਨੂੰ ਪੰਦਰਾਂ ਵੀਹ ਸਾਲ, ਹਾਲਾਂਕਿ ਦੋ ਵਾਰ ਵਿਧਾਇਕ ਰਹਿ ਚੁੱਕੇ ਨੇਗੇ ਜੀ, ਉਹ ਕਹਿੰਦੇ ਨੇਗੇ ਵਾਰ-ਵਾਰ ਕਿ ਜੀ ਇਹ ਪੰਦਰਾਂ ਵੀਹ ਸਾਲ ਦਾ ਇੱਥੇ ਹੈਗਾ ਕਿ ਡੰਪ ਹੈਗਾ। ਇਹ ਸਿਰਫ ਅੱਜ ਤੋਂ ਡੇਢ ਸਾਲ ਪਹਿਲਾਂ ਇਹ ਚੀਜ਼ ਬਣਾਈ ਗਈ ਹੈ। ਔਰ ਜੇ ਸਾਨੂੰ ਕਹਿ ਕੇ ਇੱਥੇ ਮਤਲਬ ਪਾਰਕ ਔਰ ਇੱਕ ਫਾਇਰ ਬ੍ਰਿਗੇਡ ਦਾ ਦਫ਼ਤਰ ਜਿਹੜਾ ਬਣਨਾ ਹੈਗਾ ਜੀ, ਉਹ ਚੀਜ਼ ਦੇ ਵਿੱਚ ਸਾਨੂੰ ਕਹਿ ਕੇ ਤੇ ਅੱਜ ਇੱਥੇ ਡੰਪ ਸਾਨੂੰ ਇੱਥੇ ਮੱਖੀਆਂ ਦੇ ਵਿੱਚ ਤੇ ਬਿਮਾਰੀਆਂ ਦੇ ਵਿੱਚ ਸਾਨੂੰ ਰੱਖਿਆ ਗਿਆ ਹੈ।
ਅੱਗੇ ਛੱਬੀ ਜਨਵਰੀ ਦਾ ਸਮਾਂ ਦਿੱਤਾ ਹੋਇਆ, ਕੀ ਲੱਗਦਾ ਹੈ ਕਿ ਅਗਰ ਕੋਈ ਹੱਲ ਨਾ ਨਿਕਲਿਆ ਤਾਂ ਕੀ?
ਹਾਂਜੀ, ਤਾਂ ਅਸੀਂ ਤਾਂ ਜੀ ਛੱਬੀ ਜਨਵਰੀ ਤੱਕ ਦਾ ਸਾਡਾ ਛੱਬੀ ਜਨਵਰੀ ਦਾ ਵੀ ਬਾਈਕਾਟ ਆ, ਸਾਡਾ ਅੱਗੇ ਵੋਟਾਂ ਦਾ ਵੀ ਬਾਈਕਾਟ ਆ। ਸਾਡਾ ਤਾਂ ਇਹ ਹੱਲ ਹੋਣਾ ਚਾਹੀਦਾ ਜੀ ਸਰ। ਸਭ ਤੋਂ ਪਹਿਲਾਂ ਮੁੱਦਾ ਸਾਡਾ ਇਹੀ ਹੈ ਕਿ ਜੀ ਸਾਨੂੰ ਕੋਈ ਛੱਬੀ ਜਨਵਰੀ ਨਹੀਂ, ਸਾਡਾ ਤਾਂ ਨਵਾਂ ਸਾਲ ਵੀ ਇੱਥੇ ਬੀਤਿਆ ਗਿਆ ਜੀ, ਪੂਰੀ ਠੰਡ ਇੱਥੇ ਬੀਤੀ ਹੈ ਤੇ ਅਸੀਂ ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਅਸੀਂ ਤਾਂ ਇੱਥੇ ਬੈਠੇ ਹਾਂ।